ਲਾਈਟ ਕੰਨੀ ਝਾਕਦੇ ਰਹਿੰਦੇ ਉੱਥੇ।
ਲੈ ਵੀ ਕੈਮਰਾਮੈਨ ਨੂੰ ਕਹੂੰਗਾ ਤਾਸ਼ ਵੀ ਦਿਖਾ ਦੇ ਬਾਈ, ਉਹਨੇ ਮੈਨੂੰ ਲੱਗਾ ਕੁੱਟ ਕੇ ਹੋਏ ਹੁਣ ਖੇਡ ਕੇ ਹਟਿਆ ਬਾਈ, ਹਨਾ ਮਤਲਬ?
ਹੂੰ ਖੇਡ ਕੇ ਹਟਿਆ ਬਾਈ, ਹੁਣ ਵੀ ਖੇਡਾਂਗੇ।
ਠੀਕ ਹੈ। ਕਿੰਨੇ ਕੁ ਦੁਖੀ ਹੁੰਦੇ ਸੀ ਬਾਈ ਤੁਸੀਂ?
ਪਹਿਲਾਂ ਤਾਂ ਬਾਈ ਅੱਠ ਘੰਟੇ ਲਾਈਟ ਆਉਂਦੀ ਸੀ, ਫਾਲਟ ਪੈ ਜਾਂਦਾ ਸੀ, ਪੰਜ ਘੰਟੇ ਹੀ ਰਹਿ ਜਾਂਦੀ ਸੀ।
ਦੋਸਤੋ, ਮੈਂ ਤੁਹਾਡਾ ਵਿਕਰਮ ਵਿੱਕੀ। ਦੋਸਤੋ, ਅੱਜ ਅਸੀਂ ਲੰਘ ਰਹੇ ਸੀ ਇੱਥੋਂ ਬਾਈ ਧਾਮਕੋਟ ਪਿੰਡ ਕੋਲੋਂ, ਬਾਈ ਬੈਠੇ ਸੀ ਇੱਥੇ, ਮਿਲਿਆ ਖੇਤ ਤੇ ਗੱਲਬਾਤ ਕਰਦੇ ਆ ਹਨਾ, ਚੋਣਾਂ ਦਾ ਕੀ ਮਾਹੌਲ ਆ ਨਾ, ਕਿੱਦਾਂ ਦਾ ਕੀ ਸਰਕਾਰ ਆ ਜਿਹੜੀ ਸਰ- ਆਪ ਸਰਕਾਰ ਆ, ਤੇ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਪਰਮਜੀਤ ਸਿੰਘ ਆ ਬਾਈ।
ਅੱਛਾ, ਤੇ ਬਾਈ ਜੀ ਕਿਵੇਂ ਇਕੱਠੇ ਹੋਏ ਬੈਠੇ ਹੋ ਅੱਜ?
ਇਕੱਠੇ ਹੋਏ ਬਾਈ ਇੱਥੇ ਬਸ ਗੱਲਾਂ ਬਾਤਾਂ ਮਾਰਦੇ ਆ ਬਾਈ। ਲਾਈਟ ਆ ਗਈ ਸੀ, ਚੱਲੀ ਜਾਂਦੀਆਂ ਮੋਟਰਾਂ ਤੇ ਚੰਗਾ ਪਾਣੀ ਆ ਚੱਲੀ ਜਾਂਦਾ ਆਪਣਾ, ਨਹਿਰੀ ਪਾਣੀ ਵਧੀਆ ਚੱਲੀ ਜਾਂਦਾ ਰਹਿੰਦਾ।
ਹੂੰ ਹੂੰ ਅੱਛਾ।
ਤੇ ਵਿਹਲੇ ਬਹਿ ਕੇ ਤਾਂਸ ਕੁੱਟ ਕੇ ਹਟਿਆ ਤੇ ਹੁਣ ਬਸ ਦੁਪਹਿਰਾ ਕੱਟਾਂਗੇ।
ਅੱਛਾ। ਹੂੰ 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 ਅੱਛਾ।
ਟਾਈਮ ਨਾਲ ਪੰਜ ਵਜੇ ਘਰੇ ਵਗ ਜਾਂਦੇ ਹਾਂ ਮੋਟਰਾਂ ਬੰਦ ਕਰਕੇ। ਪਹਿਲਾਂ ਵਾਲਾ ਕੰਮ ਨਹੀਂ ਹੈਗਾ ਵੀ ਪਹਿਲਾਂ ਕਹਿੰਦੇ ਆ ਤਾਰਾਂ ਪਤਲੀਆਂ ਜੀ, ਮੋਟੀਆਂ ਪਾਉਣੀਆਂ ਪੈਣਗੀਆਂ, ਉਹੀ ਕਨੈਕਟਰ ਚੱਲੀ ਜਾਂਦੇ ਜੀ ਪਹਿਲਾਂ ਵਾਲੀ ਤੇ ਉਹੀ ਤਾਰਾਂ ਨੇ ਉਹੀ।
ਹੂੰ ਹੂੰ
ਹੁਣ ਚੌਵੀ ਘੰਟੇ ਲਾਈਟ ਆ ਜੀ, ਕਦੋਂ ਮਰਜ਼ੀ ਆ ਕੇ ਚਲਾਈਏ, ਕਦੋਂ ਮਰਜ਼ੀ ਬੰਦ ਕਰੀਏ।
ਪੂਰਾ ਨਜ਼ਾਰਾ ਬਈ ਫਿਰ ਹੁਣ।
ਪੂਰਾ ਵਾਧੂ ਨਜ਼ਾਰਾ ਜੀ।
ਹੂੰ ਪਹਿਲਾਂ ਕਿੰਨੇ ਕੁ ਦੁਖੀ ਹੁੰਦੇ ਸੀ ਬਾਈ ਤੁਸੀਂ?
ਪਹਿਲਾਂ ਤਾਂ ਬਾਈ ਅੱਠ ਘੰਟੇ ਲਾਈਟ ਆਉਂਦੀ ਸੀ, ਫਾਲਟ ਪੈ ਜਾਂਦਾ ਸੀ, ਪੰਜ ਘੰਟੇ ਹੀ ਰਹਿ ਜਾਂਦੀ ਸੀ।
ਹੂੰ ਹੂੰ ਹੂੰ
ਇੱਥੇ ਆ ਮੁਲਾਜ਼ਮਾਂ ਨੂੰ ਪੁੱਛਦੇ ਆ ਵੀ ਮੀਤੀ ਹੋਰਾਂ ਨੂੰ, ਇਹ ਕਹਿੰਦੇ ਬਾਈ ਜਿਹੜੀ ਫਾਲਟ ਵਾਲੀ ਲਾਈਟ ਅਸੀਂ ਦਿੰਦੇ ਨਹੀਂ, ਪੰਜ ਘੰਟਾ ਨਹੀਂ ਚਲਾਉਂਦੇ ਰਹੇ ਜਨਰੇਟਰ ਜਨੂਟਰ ਲਾ ਕੇ।
ਹੂੰ ਹੂੰ ਤਾਂ ਹੀ ਫਿਰ ਇੱਥੇ ਇਕੱਠੇ ਕੰਮ ਕੰਮ ਨਿਬੇੜ ਕੇ ਬਹਿ ਜਾਂਦੇ।
ਹਾਂ ਜੀ, ਕੰਮ ਨਿਬੇੜ ਕੇ ਹੁਣ ਤਾਂਸ ਕੁੱਟਾਂਗੇ, ਕੰਮ ਨਿਬੜ ਜਾਂਦੇ ਆ।
ਅੱਛਾ,
ਅੱਗੇ ਤਾਂ ਲਾਈਟ ਕੰਨੀ ਝਾਕਦੇ ਰਹਿੰਦੇ ਉੱਥੇ ਕਈ ਵਾਰ।
ਲੈ ਵੀ ਕੈਮਰਾਮੈਨ ਨੂੰ ਕਹੂੰਗਾ ਤਾਸ਼ ਵੀ ਦਿਖਾ ਦੇ ਬਾਈ, ਉਹਨੇ ਮੈਨੂੰ ਲੱਗਾ ਕੁੱਟ ਕੇ ਹੋਏ ਹੁਣ ਖੇਡ ਕੇ ਹਟਿਆ ਬਾਈ, ਹਨਾ ਮਤਲਬ?
ਹੂੰ ਖੇਡ ਕੇ ਹਟਿਆ ਬਾਈ, ਹੁਣ ਵੀ ਖੇਡਾਂਗੇ।
ਠੀਕ ਹੈ।
ਅੱਗੇ ਤਾਂ ਉੱਥੇ ਹੀ ਰਹਿੰਦੀ ਕਹੀ ਸਾਡੀ ਨੱਕੇ ਤੇ, ਕਿਤੇ ਆ ਗਈ ਭੱਜ ਗਈ, ਬੋਰ ਖੜਾ ਤੇ ਜਮਾ ਮਿੰਟ ਕੁ ਬਾਅਦ ਝੂਟਾ ਆ ਗਈ ਵੀ ਭਾਜੋ, ਬ- ਕਿਤੇ ਟਾਈਮ ਨਹੀਂ ਸੀ ਬਾਈ ਇਹਦਾ।
ਹੂੰ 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 ਕਿੰਨਾ ਖੁਸ਼ ਹੈ ਜਿਹੜੀ ਸਰਕਾਰ ਆਪ?
ਸਰਕਾਰ ਤੋਂ ਬਹੁਤ ਖੁਸ਼ ਹਾਂ ਬਾਈ, ਸਰਕਾਰ ਬਹੁਤ ਵਧੀਆ ਚਲਾ ਰਹੀ ਹੈ, ਕੰਮ ਵਧੀਆ ਚੱਲੀ ਜਾਂਦੇ ਆ, ਵਧੀਆ ਜਵਾਕਾਂ ਨੂੰ ਨੌਕਰੀਆਂ ਮਿਲੀਆਂ ਬਿਨਾਂ ਪੈਸੇ ਤੋਂ, ਬਹੁਤ ਵਧੀਆ ਸਰਕਾਰ ਜਮਾ ਓਕੇ ਆ।
ਹੂੰ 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 ਠੀਕ ਹੈ ਕੰਮ। ਠੀਕ ਹੈ। ਤੇ ਬਾਈ ਸਾਡੇ ਨਾਲ ਹੋਰ ਵੀ ਹੈ। ਬਾਈ ਜੀ ਕੀ ਨਾਮ ਹੈ?
ਗੁਰਮੀਤ ਸਿੰਘ ਆ ਬਈ।
ਕੀ ਕਹੋਗੇ ਗੁਰਮੀਤ ਜੀ ਤੁਸੀਂ? ਮੈਂ ਤਾਸ਼ ਕੁੱਟ ਕੇ ਹਟੇ ਨਾ, ਤੇ ਕਿਵੇਂ ਲੱਗਿਆ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਅੱਛਾ, ਤੇ ਕਿੱਦਾਂ ਦੇ ਬਾਈ ਕੰਮ ਜਿਹੜੀ ਸਰਕਾਰ ਦੇ ਨਾ ਹੁਣ?
ਹਾਂ, ਕੰਮ ਜੀ ਬਹੁਤ ਵਧੀਆ ਸਰਕਾਰ ਦੇ, ਵੀ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਬਹੁਤ ਚੰਗੀਆਂ ਨੇ।
ਹੂੰ ਅੱਛਾ।
ਹਾਂ, ਪਹਿਲਾਂ ਵਾਲੀਆਂ ਤਾਂ ਬਸ ਇੱਕ ਦੂਜੇ ਨੂੰ ਉਹ ਕਰੀ ਜਾਂਦੀਆਂ ਸੀਗੀਆਂ।
ਹੂੰ
ਇਹੋ ਜਿਹਾ ਮੁੱਖ ਮੰਤਰੀ ਨਾ ਹੀ ਤਾਂ ਕਿਤੇ ਮਿਲਣਾ, ਨਾ ਹੀ ਆਉਣਾ ਕੋਈ ਹੋਰ।
ਹੂੰ ਹੂੰ
ਇਹ ਐਵੇਂ ਹੁਣ ਸੁੱਖੇ ਵਰਗੇ ਭੰਡੀ ਜਾਂਦੇ ਆ।
ਹੂੰ
ਹੈਂ, ਤੇ ਉਹ ਬਾਦਲ ਤਾਂ ਠੀਕ ਚੰਗਾ ਸੀ, ਇਹ ਤਾਂ ਬੰਦਾ ਬੇਕਾਰ ਹੀ ਆ ਇਹ ਕੈਪਟਨ ਤੇ ਇਹ ਸੁਖਬੀਰ।
ਕਿਹੜਾ ਜੀ? ਅੱਛਾ ਅੱਛਾ।
ਹਾਂ, ਇਹ ਭਗਵੰਤ ਮਾਨ ਵਰਗਾ ਕੋਈ ਬੰਦਾ ਹੈ ਨਹੀਂਗਾ।
ਹੂੰ
ਗੱਲ ਕਰ, ਇੱਕ ਗੱਲ ਬਾ ਥੋੜੀ ਜਿਹੀ ਮਾੜੀ ਕਰ ਗਿਆ ਇਹ, ਉਹ ਜਿਹੜਾ ਅੰਮ੍ਰਿਤਪਾਲ ਨੂੰ ਉਹ ਕਰ ਗਿਆ, ਉਹਦਾ ਕਰਕੇ ਮਾੜਾ ਜਿਹਾ ਉਹ ਹੋ ਗਿਆ।
ਹੂੰ ਹੂੰ
ਤੇ ਨਹੀਂ, ਹਾਂ, ਉਹ ਚ ਲੋਕਾਂ ਦਾ ਉਹਦਾ ਕਰਕੇ ਉਹੋ ਜਿਹਾ ਪੈ ਗਿਆ।
ਉਹ ਚ ਲੋਕਾਂ ਚ ਉਹ ਹੈ ਨਾ। ਹੂੰ ਹੂੰ
ਤੇ ਨਹੀਂ ਹੋਰ ਕੰਮ ਸਾਰੇ ਠੀਕ ਆ।
ਹੂੰ ਹੂੰ
ਲਾਈਟ ਫੁੱਲ ਆਉਂਦੀ ਹੈਗੀ, ਤੇ ਕਦੋਂ ਮਰਜ਼ੀ ਆ ਕੇ ਪਾਣੀ ਪੀਣਾ, ਠੰਡਾ ਪਾਣੀ ਪੀ ਲਓ ਕੱਢ ਕੇ।
ਅੱਛਾ, ਤੁਰਤ ਪੈਰ ਚਲਾ ਕੇ ਕੱਢ ਰਹੇ ਹੋ ਫਿਰ?
ਤੁਰਤ ਪੈਰ ਚਲਾ ਕੇ ਕੱਢਦੇ ਆ ਬਈ ਜਮਾ, ਕੋਈ ਐ ਨਹੀਂ।
ਹੂੰ
ਅੱਗੇ ਅਸੀਂ ਕੈਂਪਰ ਭਰ ਕੇ ਰੱਖਦੇ, ਅੱਗੇ ਇੱਥੇ ਮ- ਨਲਕੇ ਲਾਉਣੇ ਪੈਂਦੇ ਸਾਨੂੰ ਖੇਤਾਂ 'ਚ, ਨਾ ਨਲਕਾ ਲਾਉਣ ਦੀ ਲੋੜ ਆ।
ਹੂੰ
ਪੰਜ ਵਜੇ ਆਉਂਦੇ ਆ ਘਰੋਂ, ਪੰਜ ਵਜੇ ਆ ਜਾ, ਤੜਕੇ ਸੱਤ ਵਜੇ ਆਉਂਦੇ ਆ, ਲਾਈਟ ਹਾਜ਼ਰ ਹੁੰਦੀ ਹੈਗੀ।
ਇਹ ਸਾਰੇ ਦੇਣ ਬਾਈ ਭਗਵੰਤ ਮਾਨ ਜੀ ਦੀ।
ਭਗਵੰਤ ਮਾਨ ਦੀ ਦੇਣਾ ਬਾਈ ਜਮਾ।
ਹੂੰ
ਹੁਣ ਤੂੰ ਲਾ ਲਾ, ਅੱਗੇ ਮੋਟਰਾਂ ਪੰਜ ਘੰਟੇ ਲਾਈਟ ਛੱਡਦੇ ਸੀ ਇਹ, ਹੁਣ ਪਾਊਡਰ ਰਮਾਉਣੀ ਸੀ ਜਨਰੇਟਰ ਲਿਆਉਂਦੇ ਸੀਗੇ, ਤੇ ਮੱਕੀਆਂ ਰਮਾਉਣੀਆਂ ਸੀ ਜਨਰੇਟਰ ਲਿਆਉਂਦੇ ਸੀਗੇ।
ਹੂੰ ਹੂੰ
ਕਾਸੇ ਦੀ ਲੋੜ ਨਹੀਂ, ਨਹਿਰੀ ਪਾਣੀ ਆਮ ਆ, ਤੇ ਆਪਣਾ ਮੋਟਰਾਂ ਕਦੋਂ ਮਰਜ਼ੀ ਆ ਕੇ ਛੱਡ ਲਓ ਸੁੱਚ, ਵਾਧੂ ਆ ਜਮਾ ਨਜ਼ਾਰੇ ਲਿਆ ਤੇ।
ਹੂੰ। ਕਿੰਨੇ ਵਜੇ ਵੀ ਆ ਜਾਂਦੇ ਸੀ ਖੇਤ ਤੁਸੀਂ?
ਖੇਤ ਬਾਈ ਜਦੋਂ ਆਉਂਦੇ ਆ ਬਸ ਲਾਈਟ ਹੁੰਦੀ ਹੋਈ ਆ, ਬਸ ਐ ਇੰਤਜ਼ਾਰ ਨਹੀਂ ਕਰਨਾ ਪੈਂਦਾ ਵੀ ਹੁਣ ਰਾਤ ਨੂੰ ਤਿੰਨ ਵਜੇ ਆਊਗੀ ਜਾਂ ਵੀ ਦੋ ਵਜੇ ਆਊ ਰਾਤ ਨੂੰ।
ਅੱਛਾ,
ਤੇ ਹੁਣ ਟਾਈਮ ਮਾੜਾ ਗਾ ਚੋਰ ਚੱਪੇ ਦਾ, ਦਿਨੇ ਆ ਕੇ ਆਪਦਾ ਰਮਾ ਕੇ ਫਸਲ ਮੁੜ ਜਾਂਦੇ ਅਸੀਂ।
ਠੀਕ, ਇਹ ਵੀ ਬਹੁਤ ਸੁੱਖ ਹੋਇਆ ਨਾ ਰਾਤ ਦਾ, ਕਿਉਂਕਿ ਘਟਨਾ ਬਹੁਤ ਹੁੰਦੀ ਹੈ ਰਾਤ ਨੂੰ।
ਹਾਂਜੀ, ਵਾਧੂ ਵਾਧੂ ਸੁੱਖ ਆ ਜੀ। ਹਾਂਜੀ ਹਾਂਜੀ। ਬਾਕੀ ਜੀ ਜਵਾਕਾਂ ਨੂੰ ਨੌਕਰੀਆਂ ਵਧੀਆ ਮਿਲੀ ਜਾਂਦੀਆਂ ਬਿਨਾਂ ਪੈਸੇ ਤੋਂ, ਸਾਰੇ ਕੋਈ ਟੀਚਰ ਲੱਗ ਗਿਆ ਸਾਡੇ ਪਿੰਡ 'ਚ।
ਹੂੰ। ਪਹਿਲਾਂ ਤਾਂ ਨਹੀਂ ਇੰਨੀਆਂ ਨੌਕਰੀਆਂ ਦਿੱਤੀਆਂ ਸਰਕਾਰ ਨੇ ਕਦੇ।
ਨਾ ਜੀ, ਪਹਿਲਾਂ ਤਾਂ ਪੈਸੇ ਦੇ ਕੇ ਤਕੜੇ ਘਰਾਂ ਦੇ ਲੱਗਦੇ ਸੀਗੇ।
ਹੂੰ। ਹੁਣ ਤਾਂ ਰਿਸ਼ਵਤ ਨਹੀਂ ਚੱਲਦੀ ਹੈ ਨਾ।
ਨਾ ਜੀ, ਰਿਸ਼ਵਤ ਚੱਲਦੀ ਨਹੀਂ। ਹੁਣ ਤਾਂ ਸਾਡੇ ਪਿੰਡ 'ਚ ਪੰਜ ਛੇ ਮੁੰਡਿਆਂ ਨੂੰ ਮਿਲ ਗਈਆਂ, ਮਾਸਟਰੀ ਦੀਆਂ ਮਿਲ ਗਈਆਂ, ਪੁਲਿਸ 'ਚ ਮਿਲ ਗਈਆਂ,
ਹੂੰ
ਆਂਗਣਵਾੜੀ 'ਚ
ਆਂਗਣਵਾੜੀ 'ਚ ਮਿਲ ਗਈਆਂ, ਘੱਟੋ ਘੱਟ ਦਸ ਬਾਰਾਂ ਨੌਕਰੀਆਂ ਮੁਲਾਜ਼ਮ ਲੱਗ ਗਏ ਜੀ ਜਵਾਕ।
ਹੂੰ ਹੂੰ। ਬਾਕੀ ਸਮਾਂ ਵੀ ਥੋੜਾ ਸਰਕਾਰ ਨੂੰ ਨਾ, ਹੌਲੀ।
ਹਾਂਜੀ ਹਾਂਜੀ। ਸਮਾਂ ਵੀ ਦੋ ਸਾਲ ਹੀ ਹੋਇਆ ਜੀ, ਪਹਿਲਾਂ ਗੰਦ ਪਾਇਆ ਪਿਆ ਇਹਨਾਂ ਨੇ।
ਹੂੰ
ਸਮਾਂ ਹਜੇ ਦੋ ਸਾਲ ਹੋਏ ਆ, ਹਜੇ ਤਾਂ ਪੰਜ ਸਾਲ ਹੋ ਕੇ ਦੁਬਾਰੇ ਮੌਕਾ ਮਿਲੇ ਫਿਰ ਸੁਧਾਰ ਹੋਊ।
ਹੂੰ।
ਇਹ ਪੰਜ ਛੇ ਸਾਲਾਂ 'ਚ ਤਾਂ ਇਹਨਾਂ ਦਾ ਕੱਢੇ ਜਾਊਗਾ ਡਿੱਕਾ।
ਠੀਕ।
ਹੂੰ। ਇਹ ਹੁਣ ਦੁਬਾਰੇ ਆਉਣ ਨੂੰ ਕਹਿੰਦਾ ਸੁੱਖਾ, ਦੁਬਾਰੇ ਤਾਂ ਕਹਿੰਦੇ ਭੁੱਲ ਜਾ ਹੁਣ।
ਹੂੰ। ਆਉਂਦਾ ਨਹੀਂ?
ਹੁਣ ਨਹੀਂ ਬਾਈ, ਹੁਣ ਕਿੱਥੇ।
ਅੱਛਾ, ਠੀਕ।
ਹਾਂ, ਹੁਣ ਇਹ ਕਿੱਥੇ ਆ ਜਾਊਗਾ, ਹੁਣ ਤਾਂ ਚੰਗਾ ਬੰਦਾ ਹੀ ਆਊ ਕੋਈ।
ਹੂੰ। ਹੁਣ ਖੁੱਡੀਆਂ ਸਾਹਿਬ ਖੜੇ ਵਾ, ਲੱਗਦਾ ਵੱਡੀ ਲੀਡਰ ਜਿੱਤਣਗੇ।
ਲੱਗਦਾ ਜੀ, ਜਮਾ ਲੱਗਦਾ।
ਹੂੰ
ਹਾਂ ਹਾਂ, ਜਮਾ ਜਿੱਤਣਗੇ।
ਜਿੱਤਣਗੇ ਜੀ,
ਹੂੰ। ਪਿੰਡ ਆ ਗਏ ਤੁਹਾਡੇ?
ਦੋ ਦੋ ਵਾਰੀ ਆ ਗਏ ਜੀ।
ਹਾਂਜੀ, ਆ ਕੇ ਗਿਆ ਪਿੰਡ ਦੋ ਵਾਰੀ ਆ।
ਹੂੰ। ਕੀ ਭਰੋਸਾ ਦਵਾਇਆ ਹੋਰ ਪਿੰਡ ਵੱਲੋਂ ਤੁਸੀਂ?
ਪਿੰਡ ਵੱਲੋਂ ਜੀ ਪਾਵਾਂਗੇ ਵੋਟ, ਫੁੱਲ ਪਾਵਾਂਗੇ, ਸਾਰਿਆਂ ਨੂੰ ਵੱਧ ਵੋਟ ਉਸੇ ਦੀ
ਹੂੰ।
ਪਿੰਡ ਚੋਂ ਇੱਕੀ ਸੌ ਵੋਟ ਆਈ ਸਾਡੇ,
ਨਿਕਲੂ।
ਹਾਂਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਚੌਦਾਂ ਸੌ ਵੋਟ ਲੈ ਜੂ, ਇੱਕੀ ਸੌ ਵੋਟ ਆ, ਚੌਦਾਂ ਸੌ ਲੈ ਜੂ ਸਾਡੇ ਪਿੰਡ ਚੋਂ ਖੁੱਡੀਆਂ ਸਾਹਿਬ ਜੀ।
ਤੇ ਬਾਈ ਜੀ ਨਾਲ ਸਾਡੇ ਹੋਰ ਵੀ ਆ।
ਬਾਕੀ ਆਪਾਂ।
ਬਾਈ ਸਤਿ ਸ਼੍ਰੀ ਅਕਾਲ, ਕੀ ਨਾਂ ਜੀ ਸਰ?
ਸਤਿ ਸ੍ਰੀ ਅਕਾਲ ਬਾਈ। ਮੇਰਾ ਨਾਮ ਗੋਰਾ ਸਿੰਘ ਆ ਬਾਈ।
ਗੁਰੂ ਜੀ, ਕੀ ਕਹੋਗੇ ਤੁਸੀਂ? ਮੈਨੂੰ ਲੱਗਦਾ ਹਨਾ ਖੇਡ ਖੂਡ ਕੇ ਹਟੇ ਆ, ਤੇ ਆਪਣੀ ਪਹਿਲਾਂ ਵੀ ਗੱਲ ਹੋਈ ਸੀ ਮੈਨੂੰ ਲੱਗਦਾ।
ਹਾਂ ਬਾਈ। ਹਾਂ ਜੀ ਬਾਈ, ਸਰਕਾਰ ਤਾਂ ਇਹੋ ਜਿਹੀ ਨਾ ਹੀ ਆਉਣੀ ਹੈ ਤੇ ਨਾ ਹੀ ਆਵੇ।
ਤੇ ਕਿਵੇਂ ਲੱਗ ਰਿਹਾ ਬਾਈ ਜੀ ਸਰਕਾਰ ਨੂੰ, ਕਿਵੇਂ ਦੇਖਦੇ?
ਸੱਤਰ ਸਾਲਾਂ ਦਾ ਗੰਦ ਕਿਹੜਾ ਇਹ ਦੋ ਸਾਲਾਂ 'ਚ ਕਿੱਥੋਂ ਕੱਢਦੇ? ਹੁਣ ਇਹ ਕਹਿੰਦੇ ਇਹਨੇ ਹਜ਼ਾਰ ਹਜ਼ਾਰ ਬੁੜੀਆਂ ਨੂੰ ਨਹੀਂ, ਅਸੀਂ ਤਾਂ ਕਹਿਣਾ ਵੀ ਇਹ ਨਾ ਤਾਂ ਹਜ਼ਾਰ ਬੁੜੀਆਂ ਨੂੰ ਦੇਵੇ, ਨਾ ਬੱਸਾਂ ਕਿਰਾਇਆ ਜਮਾ ਫਰੀ ਨਹੀਂ ਕਰਨਾ ਚਾਹੀਦਾ ਇਹਨੂੰ, ਉਹ ਬੰਦ ਕਰਨਾ ਚਾਹੀਦਾ।
ਫਰੀ ਤਾਂ ਕਹਿੰਦੇ ਮਾੜੀ ਹੁੰਦੀ ਆ ਚੀਜ਼ ਹਨਾ ਜੋ ਵੀ।
ਹਰ ਇੱਕ ਚੀਜ਼ ਫਰੀ ਨਾ ਕਰੇ, ਲੋਕਾਂ ਦੇ ਕਰਜ਼ੇ ਕਰਕੇ ਲੋਕਾਂ ਨੂੰ ਤਾਹਾਂ ਚੜਾ ਦੇਣ।
ਹੂੰ
ਨਾ ਸਾਨੂੰ ਫਰੀ ਦੀ ਅ, ਕਿਰਾਏ ਦੀ ਲੋੜ ਹੈ, ਨਾ ਸਾਨੂੰ ਬਿਜਲੀ ਫਰੀ ਦੀ ਲੋੜ ਹੈ।
ਹੂੰ ਹੂੰ
ਯੂਨਿਟ ਘਟਾ ਦੇ, ਦੋ ਰੁਪਏ ਯੂਨਿਟ ਕਰਦੇ, ਸਾਨੂੰ ਜਮਾ ਅਸੀਂ ਖੁਸ਼ ਹੋ ਕੇ ਭਰਾਂਗੇ। ਖੇਤਾਂ ਵਾਲੀ ਮੋਟਰ ਦਾ ਭਾਵੇਂ ਹਜ਼ਾਰ ਨੂੰ ਹਜ਼ਾਰ ਰੁਪਏ ਮਹੀਨਾ ਕਰਦੇ, ਅਸੀਂ ਭਰਨ ਨੂੰ ਤਿਆਰ ਹਾਂ।
ਹੂੰ
ਪਰ ਸਾਨੂੰ ਤੇ ਸਾਡੇ ਕੋਲ ਤਾਂ ਇੱਕ ਇੱਕ ਮੋਟਰ ਹੈ, ਬਾਦਲ ਕਿਆ ਕੋਲੇ ਪੰਦਰਾਂ ਪੰਦਰਾਂ ਸੌ ਮੋਟਰ ਹੈਗੀ, ਉਹ ਉਹਨਾਂ ਨੂੰ ਫਾਇਦਾ ਤਾਂ ਉਹਨਾਂ ਨੂੰ ਆ, ਸਾਨੂੰ ਤਾਂ ਇੱਕ ਮੋਟਰ ਦਾ ਅਸੀਂ ਹਜ਼ਾਰ ਰੁਪਏ ਮਹੀਨਾ ਭਰਦੇ, ਸਾਨੂੰ ਦੁੱਖ ਨਹੀਂ ਆਉਂਦਾ। ਪਰ ਸਾਡੇ ਕਰਜ਼ੇ ਮਾਫ ਕਰਕੇ ਸਾਨੂੰ ਲੋਕਾਂ ਨੂੰ ਬਰੋਬਰ ਕਰਕੇ ਫਿਰ ਕਹਾਂ ਚੜਾਵੇ ਇਹ ਵੀ ਫੰਡ ਇਕੱਠਾ ਹੋਊ, ਫੇਰ ਹੀ ਖ- ਫੰਡ ਇਕੱਠਾ ਹੋਊਗਾ। ਵੀ ਕਿਹੜਾ ਇਹ ਜੇ ਬੱਸਾਂ ਨੂੰ ਘਾਟਾ ਪਈ ਜਾਂਦਾ, ਬਿਜਲੀ ਬੋਰਡ ਨੂੰ ਘਾਟਾ ਪਈ ਜਾਂਦਾ, ਉਹ ਘਾਟੇ ਨਾ ਪੈਣ। ਉਹ ਬਿਜਲੀ ਬੋਰਡ ਲੈ ਜਿਉਂਦਾ ਰਹੇ, ਲੈ ਬੱਸਾਂ ਜਿਉਂਦੀਆਂ ਰਹਿਣ। ਇਹ ਕ- ਸਾਰਾ ਕੁਝ ਬੰਦ ਕਰਕੇ ਇਹਨਾਂ ਨੂੰ ਵੀ ਸਾਡੇ ਲਈ ਕ- ਕਿਹੜਾ ਕਰਜ਼ਾ ਕੁਰਜ਼ਾ ਮਾਫ ਕਰਕੇ ਕਲੀਅਰ ਕਰਦੇ ਲੋਕਾਂ ਨੂੰ, ਕਿਹੜਾ ਕੰਮ ਚੱਲ ਪਏ ਫਿਰ ਵਧੀਆ ਚਲੇ ਜਾਊ। ਬਜਟ ਦਾ ਹੱਕ ਆ, ਹਰ ਇੱਕ ਤੋਂ ਟੈਕਸ ਲਵੇ। ਕਿਹੜਾ ਅਰਬਾਂ ਰੁਪਏ ਦਾ ਟੈਕਸ ਇਹ ਤਗੜੇ ਬੰਦੇ ਦਾ ਦਿੰਦੀ ਨਹੀਂ, ਗਰੀਬਾਂ ਦੇ ਮਾਰ ਪਈ ਜਾਂਦੀ ਹੈ, ਗਰੀਬਾਂ ਦਾ ਮਹਿੰਗਾਈ ਹੋਈ ਜਾਂਦੀ ਹੈ। ਸਿਲੰਡਰ ਤੇ ਤੁਸੀਂ ਚਾਰ ਸੌ ਤੋਂ ਲੈ ਲਓ, ਗਿਆਰਾਂ ਸੌ ਤੇ ਜਾ ਵੜਿਆ। ਤੇ ਹੁਣ ਤੁਸੀਂ ਹਰ ਕਿਲੋ ਨੂਨ ਮਿਰਚ ਲਾ ਲਓ, ਪਹਿਲਾਂ ਸੌ ਰੁਪਏ ਕਿਲੋ ਆਉਂਦੇ, ਹੁਣ ਢਾਈ ਸੌ ਨੂੰ ਤਿੰਨ ਸੌ ਨੂੰ ਕਿਲੋ ਆਉਂਦਾ। ਤੇ ਸਰ੍ਹੋਂ ਦਾ ਤੇਲ ਪਹਿਲਾਂ ਸੱਤਰ ਰੁਪਏ ਲੀਟਰ ਸੀਗਾ, ਅੱਜ ਦੋ ਸੌ ਤੋਂ ਪਾਰ ਹੈ।
ਹਰ ਇੱਕ ਚੀਜ਼ ਮਹਿੰਗਾਈ ਨੇ ਮਾਰਤੇ ਕਿਸਾਨ ਤੇ ਗਰੀਬ, ਹਰ ਇੱਕ ਦਾ ਕਰਜ਼ ਕਰਜ਼ਾ ਮਾਫ ਹੋ ਜੇ, ਗਰੀਬਾਂ ਅਮੀਰ ਕਿਸਾਨਾਂ ਦਾ ਤੇ ਗਰੀਬਾਂ ਦਾ ਹਰ ਇੱਕ ਦਾ ਕਰਜ਼ਾ ਮਾਫ ਹੋਏ। ਨਾਲ ਸਭ ਨਿੱਕੇ ਆੜ੍ਹਤੀਏ, ਨਿੱਕੇ ਕਿਸਾਨ ਦੁਕਾਨਦਾਰ, ਉਹਨਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਵੀ ਮਜ਼ਦੂਰ, ਕਿਸਾਨ, ਨਿੱਕਾ ਆੜ੍ਹਤੀਆ ਤੇ ਦੁਕਾਨਦਾਰ, ਉਹਨਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਕਰਜ਼ੇ ਨਾਲ ਤੰਗ ਹੋ ਕੇ ਬੰਦਾ ਖੁਦਕੁਸ਼ੀਆਂ ਕਰ ਲੂ, ਵੀ ਖੁਦਕੁਸ਼ੀ ਨਾ ਕਰੇ, ਵੀ ਹਰ ਇੱਕ ਕਰਜ਼ਾ ਮਾਫ ਹੋਣਾ ਚਾਹੀਦਾ। ਸਾਨੂੰ ਬੱਸਾਂ ਫਰੀ ਨਹੀਂ ਚਾਹੀਦੀਆਂ, ਸਾਨੂੰ ਬਿਜਲੀ ਫਰੀ ਨਹੀਂ ਚਾਹੀਦੀ, ਸਾਨੂੰ ਮੋਟਰਾਂ ਬਿਜਲੀ ਵੀ ਫਰੀ ਨਹੀਂ ਚਾਹੀਦੀ। ਹਜ਼ਾਰ ਰੁਪਈਆ ਭਾਵੇਂ ਸਾਨੂੰ ਬਿੱਲ ਲਾ ਦੇ ਮਹੀਨੇ ਦਾ, ਬਾਰਾਂ ਹਜ਼ਾਰ ਭਰਦਾ, ਇੱਕ ਅੱਧੇ ਢੋਲ ਦਾ ਉਹ ਹੈਗਾ, ਪਰ ਲਾਈਟ ਚੌਵੀ ਘੰਟੇ ਕਿਵੇਂ ਹੁਣ ਆਉਂਦੀ ਐ, ਇਸ ਲੋਟ ਆਈ ਜਾਵੇ, ਸਾਨੂੰ ਕੋਈ ਦੁੱਖ ਇਹਦਾ ਦੁੱਖ ਨਹੀਂਗਾ।
ਪਹਿਲਾਂ ਤਾਂ ਬੁਰਾ ਹਾਲ ਹੀ ਸੀ ਆਪਾਂ ਦੇਖਿਆ ਜਾਵੇ ਨਾ।
ਪਹਿਲਾਂ ਬਾਈ ਰਾਤ ਨੂੰ ਆਉਂਦੇ, ਕਈ ਵਾਰੀ ਤਾਂ ਅਸੀਂ ਰਾਹ 'ਚ ਮੋਟਰਸਾਈਕਲਾਂ ਤੇ ਡਿੱਗਿਆ, ਰੇਤਾ ਹੁੰਦਾ ਰਾਹ 'ਚ, ਰਾਹ 'ਚ ਡਿੱਗਿਆ ਰਾਤ ਨੂੰ ਅੱਠ ਘੰਟੇ ਜੇ ਆਉਂਦੇ, ਅੱਧਾ ਘੰਟਾ ਸਾਨੂੰ ਰਾਹ 'ਚ ਖੇਤਾਂ ਨੂੰ ਆਉਂਦੇ ਨੇ। ਸਾਡਾ ਮੇਰਾ ਦੋ ਢਾਈ ਕਿਲੋਮੀਟਰ ਬਾੜ ਤੇ ਖੇਤ ਹੈਗਾ, ਜੇ ਜਾਂਦੇ ਅੱਧਾ ਘੰਟਾ ਤਾਂ ਐਂ ਲੰਘ ਜਾਂਦਾ, ਸਾਢੇ ਸੱਤ ਘੰਟੇ ਰਹਿ ਗਏ। ਉਦੋਂ ਬਾਅਦ ਬਿਜਲੀ ਊਂ ਡੱਕਰਦਾ ਦੇ ਦੋ ਘੰਟੇ ਫੇਰ ਨਹੀਂ ਆਉਂਦੀ ਸੀ। ਹੁਣ ਢਾਈ ਘੰਟੇ ਢਾਈ ਘੰਟੇ ਰਹਿ ਗਏ ਤੇ ਢਾਈ ਘੰਟਿਆਂ ਦੇ ਵਿੱਚ ਤੁਸੀਂ ਲਾ ਲਓ ਕੀ ਅਸੀਂ ਰਮਾਉਂਦੇ ਕੀ ਨਹੀਂ। ਹੁਣ ਆਹ ਦੇਖ ਲਓ ਸਾਰੇ ਵਾਹਣ ਸੁੱਕੇ ਪਏ, ਵੀ ਸਾਨੂੰ ਵੀ ਪਾਣੀ ਛੱਡਣਾ ਪਊ। ਸਾਰੇ ਵਾਹਣ ਦੇਖ ਲਓ ਹੁਣ ਸੁੱਕੇ ਪਿਆ। ਨਹੀਂ ਅੱਗੇ ਅਸੀਂ ਕਦੋਂ ਅੱਠ ਘੰਟੇ ਆਉਂਦੀ ਲਾਈਟ ਅਸੀਂ ਮੋਟਰ ਛੱਡਦੇ ਵੀ ਵਾਹਣ ਗਿੱਲਾ ਕਰ ਲਈਏ, ਕਦੋਂ ਚੌਲਾਂ ਲਵਾਉਣ ਵੇਲੇ ਦੁਖੀ ਹੋਵਾਂਗੇ ਵੀ ਹੁਣ ਠੰਡਾ ਕਰ ਲਈਏ। ਤੇ ਹੁਣ ਤੁਸੀਂ ਲਾ ਲਓ ਸਾਰੇ ਵਾਹਣ ਜਮਾ ਪਿਆ ਸੁੱਕੇ, ਕੋਈ ਨਹੀਂ ਛੱਡਦਾ, ਵੀ ਚੌਵੀ ਘੰਟੇ ਲਾਈਟ ਤਾਂ ਹੈਗੀ ਹੈਗੀ ਹੈ ਬਾਈ।
ਹੁਣ ਟਾਈਮ ਨਾਲ ਘਰੇ ਹੀ ਆ ਜਾਂਦੇ ਹੋਗੇ।
ਤੜਕੇ ਅਸੀਂ ਅੱਠ ਵਜੇ ਆਉਂਦੇ ਹਾਂ, ਨੌ ਵਜੇ, ਚਾਰ ਵਜੇ ਨੂੰ ਘਰੇ ਜਾ ਵੜਦੇ ਹਾਂ, ਜਮਾ ਵਿਹਲੇ ਰਹਿਣੇ ਹੈਗੇ।
ਪਹਿਲਾਂ ਸਾਰਾ ਦਿਨ ਹੀ ਲੱਗ ਜਾਂਦਾ ਹੁਣ, ਰਾਤ ਵੀ ਲੱਗ ਜਾ।
ਬਾਈ ਬੰਦਾ ਦਾ ਇਹ ਨਹੀਂ ਪਤਾ ਰਾਤ ਨੂੰ ਭੱਜਣਾ ਪੈਂਦਾ ਕਿ ਦਿਨੇ ਭੱਜਣਾ ਪਵੇ, ਸਾਡਾ ਤਾਂ ਪਤਾ ਹੀ ਨਹੀਂ ਸੀ।
ਤੇ ਬਾਈ ਕਿੰਨੇ ਖੁਸ਼ ਹੋ ਫਿਰ ਸਰਕਾਰ ਤੋਂ?
ਬਾਗੋ ਬਾਗ ਆ ਬਾਈ, ਬਹੁਤ ਜ਼ਿਆਦਾ ਖੁਸ਼ ਆਂਗੇ।
ਹੂੰ ਹੂੰ
ਜੀ ਇਹ ਜੀ ਨਾ ਤਾਂ ਆਉਣੀ ਹੈ ਨਾ ਹੀ ਆਵੇ, ਬਹੁਤ ਵਧੀਆ।
ਹੂੰ ਅੱਛਾ, ਕਿਵੇਂ ਇਹ 'ਚ ਕੀ ਦੇਖਿਆ ਜਾ?
ਚੌਦਾਂ ਸੌ ਵਾਲੀ ਦੇ ਜਾ।
ਇਹਦੇ ਵਿੱਚ ਸਾਨੂੰ ਜੀ ਬਹੁਤ ਵਧੀਆ ਰਹਿੰਦਾ ਜੀ, ਫਸਲਾਂ ਵਧੀਆ ਹੋ ਗਈਆਂ, ਪਾਣੀ ਪੂਣੀ ਨਹੀਂ ਰਾਤ ਨੂੰ ਆਉਣਾ ਪਿਆ ਸਾਨੂੰ।
ਹੂੰ ਹੂੰ
ਕਿਵੇਂ ਅਸੀਂ ਹੁਣ ਆ ਗਏ ਖੇਤ, ਸਾਨੂੰ ਐਂ ਚਿੰਤਾ ਨਹੀਂ ਸੀਗੀ ਵੀ ਮੰਨ ਕੇ ਲਾਈਟ ਹੋਊ ਜਾਂ ਭਾਈ ਨਾ ਹੋਊਗੀ, ਹੈ ਨਾ।
ਹੂੰ ਹੂੰ
ਅਤੇ ਸਾਨੂੰ ਆ ਕੇ ਵਾਹਣ ਕਦੋਂ ਆਉਣੀ ਲਾਈਟ ਬਸ ਹੈਗੀ ਹੈ, ਚੱਲੀ ਜਾਣੀ ਮੋਟਰ, ਆ ਕੇ ਵਾਹਣ ਕੋਈ ਸਬਜ਼ੀ ਰਮਾਉਣੀ ਹੈ, ਕੋਈ ਆ ਮੱਕੀ ਦੇਖ ਲਿਓ ਤੁਸੀਂ, ਵੀਡੀਓ ਮਾਰ ਲਓ ਇੱਧਰ, ਬਹੁਤ ਵਧੀਆ ਖੜ੍ਹੀ ਹੈ।
ਹੂੰ ਹੂੰ
ਅਤੇ ਪਾਣੀ ਬਹੁਤ ਨਹਿਰੀ ਪਾਣੀ ਵਧੀਆ ਚੱਲਦਾ।
ਹੂੰ ਲਾਈਟ ਆਮ ਰਹਿੰਦੀ ਆ ਫਿਰ ਲਾਈਟ?
ਲਾਈਟ ਬਹੁਤ ਵਧੀਆ, ਲਾਈਟ ਤਾਂ ਜੀ ਦੁੱਖ ਹੀ ਤੋੜਤੇ, ਲਾਈਟ ਤਾਂ ਸਾਨੂੰ ਕਹਿ ਕੇ ਕਟਾਉਣੀ ਪੈਂਦੀ ਵੀ ਜੀ ਫਾਲਟ ਪੈ ਗਿਆ। ਊਂ ਸਾਨੂੰ ਇੱਕ ਹੋਰ ਹੈ ਜੀ, ਕਿਹੜਾ ਇਹ ਮਹਿਕਮਾ ਆਪਣਾ ਬਿਜਲੀ ਵਾਲੇ ਮੁੰਡੇ ਵਧੀਆ ਦਿਨ ਰਾਤ ਹੀ ਤੁਰੇ ਫਿਰਦੇ ਆ, ਇਹਨਾਂ ਨੇ ਵੀ ਸਾਨੂੰ ਕੋਈ ਚੱਕਰ ਆਉਣ ਦਿੱਤਾ ਅਤੇ ਮੰਨ ਕੇ ਇਹਨਾਂ ਨੇ ਵੀ ਨਹੀਂ ਕੋਈ ਚੱਕਰ ਆਉਣ ਦਿੱਤਾ ਸਾਨੂੰ ਵੀ ਜੇ ਆਏ ਨੇ ਕਿਤੇ ਫੋਨ ਮਾਰਦੇ ਹਾਂ ਜਰਕ ਨੇ ਹਾਜ਼ਰ ਨੇ, ਆਪ ਵੀ ਗੇੜੇ ਮਾਰਦੇ ਫਿਰਦੇ, ਆਪ ਵੀ ਕਾਲ ਲਾਉਂਦੇ ਸਾਨੂੰ ਵੀ ਕੋਈ ਫਾਲਟ ਤਾਂ ਨਹੀਂ ਪਿਆ ਜੀ।
ਹੂੰ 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 ਪਹਿਲਾਂ ਵੀ ਵਿਚਾਰੇ ਬਹੁਤ ਤੰਗ ਹੁੰਦੇ ਸੀ ਨਾ, ਪਹਿਲਾਂ ਵੀ ਬਹੁਤ ਤੰਗ ਹੁੰਦੇ ਬਿਜਲੀ ਵਾਲੇ,
ਹੈਂ ਪਹਿਲਾਂ ਤਾਂ ਜੀ ਅਸੀਂ ਗ੍ਰਿਡ 'ਚ ਫੋਨ ਲਾਉਂਦੇ, ਮੁਲਾਜ਼ਮ ਖੇਤਾਂ 'ਚ ਕਿੱਥੇ ਆਉਂਦੇ ਸੀ?
ਗਰਮੀ 'ਚ ਬਹੁਤ ਔਖਾ ਸੀ।
ਇੱਥੇ ਜੇਈ ਸਾਹਿਬ ਆਉਣਗੇ, ਮੈਂ ਤੁਹਾਨੂੰ ਮਿਲਾਊਂਗਾ, ਇੱਥੇ ਮੁੰਡਾ ਆਊਗਾ।
ਹੂੰ
ਅਤੇ ਅੱਗੇ ਤਾਂ ਗ੍ਰਿਡ 'ਚ ਕਦੋਂ ਫੋਨ ਲਾਉਂਦੇ ਨਾ, ਫੋਨ ਚੱਕ ਕੇ ਸਾਡਾ ਹੋੜ 'ਤੇ ਪਰਾਂ ਧਰ ਦਿੰਦੇ, ਭੌਂਕੀ ਜਾਂਦਾ ਯਾਰ। ਅਸੀਂ ਪੁੱਛਣਾ ਵੀ ਲਾਈਟ ਆਊਗੀ, ਬਸ ਦੱਸਣੀ ਨਾ। ਤੇ ਹੁਣ ਇਹ ਸਾਨੂੰ ਆਪ ਫੋਨ ਲਾ ਕੇ ਪੁੱਛਦੇ ਜੀ ਮਹਿਕਮੇ ਵਾਲੇ ਵੀ ਬਾਈ ਚੱਲੀ ਜਾਂਦੀ ਲਾਈਟ? ਹਾਂ, ਚੱਲੀ ਜਾਂਦੀ ਜੀ। ਬਹੁਤ ਵਧੀਆ ਜੀ, ਬਹੁਤ ਦੋਸਤ ਆ ਹੈਂ।
ਹੁਣ ਤਾਂ ਆਉਂਦੇ ਆ ਬਾਈ ਹੋਰੇ, ਆਉਂਦੇ ਆ ਹੁਣ ਤਾਂ।
ਮੈਂ ਕਿਹਾ ਜੀ ਆ ਆਉਣਗੇ ਇੱਥੇ, ਮੈਂ ਤੁਹਾਨੂੰ ਤੁਹਾਡੀ ਗੱਲਬਾਤ ਹੀ ਕਰਵਾ ਦਾਂਗੇ।
ਹੂੰ।
ਤੇ ਬਹੁਤ ਵਧੀਆ ਤੇ ਵਧੀਆ ਜੀ, ਵਧੀਆ।
ਕੰਮ ਠੀਕ ਹੈ।
ਬਸ ਇੱਕ ਇਹਨਾਂ ਨੂੰ ਪੱਕੇ ਕਰਿਆ ਜਾਵੇ, ਕਿਹੜੇ ਮੁਲਾਜ਼ਮ ਹੈ ਇਹਨੂੰ ਪੱਕੇ ਕਰਿਆ ਜਾਵੇ।
ਅੱਛਾ, ਜਿਹੜੇ ਮੁਲਾਜ਼ਮ ਆਉਂਦੇ ਤੁਹਾਡੀ ਮੰਗਾਂ ਨਾਲ ਹੈ।
ਹਾਂਜੀ, ਵਧੀਆ।
ਹੂੰ।
ਕਿਉਂ ਪੱਕੇ ਨਾ ਸਾਨੂੰ ਆਏ ਪਿੰਡ ਦੇ ਮੁੰਡੇ ਨੇ ਕਿ ਦੂਰ ਨੇੜੇ ਡਿਊਟੀ ਹੋ ਜੂਗੀ, ਹੋਰ ਦੀ ਡਿਊਟੀ ਲੱਗ ਜੂਗੀ, ਉਹਨਾਂ ਨੂੰ ਕਹਿ ਦਿਆ ਕਰਾਂਗੇ ਵੀ ਇਹ ਤਾਂ ਛੱਡ ਕੇ ਜਾਓ।
ਹੂੰ। ਹੂੰ।
ਅਸੀਂ ਤਾਂ ਇਹਨਾਂ 'ਤੇ ਖੁਸ਼ ਹਾਂ ਅਤੇ ਜੋ ਸਾਥੋਂ ਕੋਈ ਸਰਕਾਰ ਨੇ ਕਰਾਉਣਾ ਉਹ ਕਰਾ ਸਕਦਾ, ਅਸੀਂ ਕਹੇ ਇਹਨਾਂ ਦੇ ਹੱਕ 'ਚ ਹਾਂ।
ਹੂੰ। ਅੱਛਾ,
ਹਾਂ ਜੀ, ਆ ਬਿਨ ਝੱਟ ਨੂੰ ਆਉਣਗੇ ਜੀ, ਤੁਹਾਡੇ ਨਾਲ ਗੱਲ ਕਰਵਾ ਦਿਆਂਗੇ।
ਜਿਵੇਂ ਗੁਰਮੀਤ ਖੁੱਡੀਆਂ ਖੜੇ ਹੋਇਆ ਆਪ ਦੇ, ਕਿਵੇਂ ਲੱਗਦਾ, ਜਿੱਤਣਗੇ?
ਬਹੁਤ ਵਧੀਆ ਲੱਗਦਾ ਜੀ, ਬਹੁਤ ਜਿੱਤਣਗੇ ਜੀ, ਫੁੱਲ ਪਟਾ ਫੁੱਲ।
ਹੂੰ। ਆ ਗਏ ਪਿੰਡ ਤੁਹਾਡੇ?
ਹਾਂਜੀ ਹਾਂਜੀ, ਅਸੀਂ ਤਾਂ ਜੀ ਕਿਹੜੇ ਪਾਸੇ ਹੋ ਜਾਈਏ ਫਿਰ ਜਿੱਤਿਆ ਕੀ ਛੱਡਦੇ ਨੇ।
ਹੂੰ। ਹੂੰ।
ਅਸੀਂ ਪਹਿਲਾਂ ਨਕਈ ਸਾਹਿਬ ਜਿੱਤਿਆ ਕਈ ਸਾਲ।
ਅੱਛਾ, ਜਗਦੀਪ ਨੂੰ ਕਹੀ।
ਹਾਂਜੀ, ਪਰ ਕੰਮ ਨਹੀਂ ਕਰਿਆ।
ਅੱਛਾ, ਆਇਆ ਨਹੀਂ ਪਿੰਡ ਕਦੇ?
ਕੰਮ ਤੁਸੀਂ ਜੀ ਸਾਡੇ ਪੁਲਿਸ ਬਣੀ ਹੋਈ ਹੈ ਪੁਲਿਸ ਲਾਈਨ, ਉੱਥੇ ਭਰਤੀ ਹੋਈ ਸੀ ਮੁੰਡੇ ਅਤੇ ਉੱਥੇ ਪੈਸੇ ਦੇ ਕੇ ਤਾਂ ਬੱਚੇ ਨਿੱਕੇ ਨਿੱਕੇ ਲੱਗ ਗਏ।
ਹੂੰ। ਹੂੰ।
ਹੁਣ ਵੀ ਖੜ੍ਹੇ ਆ ਮੋੜਾਂ 'ਤੇ ਉਹ ਮੁੰਡੇ, ਨਿੱਕੇ ਨਿੱਕੇ ਡੰਡੇ ਜਿਹੜੇ ਪੁਲਿਸ ਵਾਲੇ ਭਰਤੀ ਕਰ ਲਏ।
ਹੂੰ।
ਜਿਵੇਂ ਕੱਦ ਵਾਲਾ ਮੁੰਡਾ ਸੀ ਕੋਈ ਅਤੇ ਉਹ ਨਹੀਂ ਭਰਤੀ ਕਰਿਆ ਇਹਨਾਂ ਨੇ, ਕਿ ਕੋਈ ਯੋਗ ਸੀ ਉਹ ਨਹੀਂ ਕਰਿਆ, ਪੈਸੇ ਦੇ ਕੇ ਲਾਏ ਨੇ।
ਹੂੰ। ਹੂੰ।
ਅਤੇ ਬਸ ਉੱਥੋਂ ਸਾਡਾ ਫਿਰ ਨੱਕ ਮੁੜ ਗਿਆ ਵੀ ਯਾਰ ਕੀ ਫਾਇਦਾ ਐਵੇਂ ਇਹਨਾਂ ਛਿੱਤਰ ਖਾਣ ਦਾ।
ਹੂੰ।
ਹੈਂ।
ਕਿੰਨੇ ਵਜੇ ਆਣਾ ਘਰੋਂ ਫਿਰ ਤੂੰ ਉੱਥੇ ਖੇਤ?
ਘਰੋਂ ਤਾਂ ਬਈ ਅਸੀਂ ਰੋਟੀ ਖਾ ਕੇ ਆਉਂਦੇ ਹਾਂ ਅਤੇ ਬਸ ਚਾਰ ਕੁ ਵਜੇ ਵਗ ਜਾਂਦੇ ਹਾਂ, ਚਾਰ ਪੰਜ ਵਜੇ।
ਹੂੰ। ਹੂੰ।
ਅਤੇ ਬਹੁਤ ਵਧੀਆ ਹੈਂ।
ਠੀਕ ਹੈ ਕੰਮ ਕਾਰ। ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਮੇਰੇ ਕੋਲ ਹੈਗੇ ਨੇ ਜੀ ਸਾਢੇ ਕੁ ਚਾਰ ਕਿੱਲੇ ਵਾਹਣ ਕਰੂਗਾ ਵਧੀਆ ਜੀ।
ਆਪ ਹੀ ਕਰਦੇ ਹੋ? ਹੂੰ। ਠੀਕ ਹੈ ਕੰਮ, ਖੁਸ਼ ਹੋ ਪੂਰੀ ਹੈ ਸਰਕਾਰ ਤੋਂ, ਭਗਵੰਤ ਮਾਨ?
ਹੈਂ, ਮੈਂ ਕਿਹਾ ਪੂਰੇ ਬਾਗੋ ਬਾਗ ਆ ਜੀ, ਵਧੀਆ ਜਿੰਨਾ ਵੀ ਕਹਿ ਦੋ। ਭਗਵੰਤ ਮਾਨ ਤੇ ਤਾਂ ਅਸੀਂ ਖੁਸ਼ ਹਾਂ। ਭਗਵੰਤ ਭਗਵੰਤ ਮਾਨ ਤਾਂ ਸਾਨੂੰ ਜੇ ਕਿਤੇ ਮਿਲ ਜੇ ਅਸੀਂ ਜੱਫੀਆਂ ਪਾਈਏ ਊਂ, ਪਰ ਜਾਣ ਨਹੀਂ ਦੇਣਾ ਨੇੜੇ।
ਅੱਛਾ, ਨਾ ਮਿਲ ਮਿਲ ਜਾਣੀ, ਮਿਲ ਜਾਣੀ ਕੋਈ ਨਾ। ਅਸੀਂ ਸਾਡੇ ਮਾਧਿਆ ਬਣਾਈ ਕਹਿੰਦੇ ਭਗਵੰਤ ਮਾਨ ਮਿਲਣ ਬਾਈ ਨੂੰ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਵਧੀਆ ਜੀ, ਵਧੀਆ। ਅਤੇ ਪਰ ਭਗਵੰਤ ਮਾਨ ਦੀ ਸੋਚ ਬਹੁਤ ਵਧੀਆ ਜੀ, ਵਧੀਆ, ਠੀਕ ਹੈ।
ਕਦੇ ਮਿਲੇ ਨਹੀਂ ਬਾਈ ਨੂੰ?
ਨਹੀਂ ਮਿਲੇ ਨਹੀਂ ਜੀ, ਮਿਲੇ ਨਹੀਂ।
ਹੂੰ।
ਉਹ ਵੀਡੀਓ ਵੂਡੀਓ ਸੁਣ ਲੈਂਦੇ ਹਾਂ।
ਪਿੰਡ ਪੁੰਡ ਰੈਲੀ 'ਚ?
ਮੈਂ ਤਾਂ ਪਹਿਲੇ ਦਿਨ ਤੋਂ ਹੀ ਫੈਨ ਆ ਉਹਦਾ, ਕਦੋਂ ਪਹਿਲਾਂ ਕੈਸਟਾਂ 'ਚ ਹੁੰਦਾ ਸੀ ਉਦੋਂ ਮੈਂ ਸੁਣਦਾ ਰਿਹਾ ਕੈਸਟਾਂ ਉਹਦੀਆਂ।
ਹੂੰ। ਹੂੰ। ਭਗਵੰਤ ਮਾਨ।
ਹਾਂਜੀ ਹਾਂਜੀ, ਅਤੇ ਬਹੁਤ ਵਧੀਆ।
ਹੂੰ।
ਅਤੇ ਕੁਲਫੀ ਗਰਮ ਗਰਮ
ਕੁਲਫੀ ਗਰਮੇ ਗਰਮ।
ਕਿੰਨੀਆਂ ਕੁ ਸੁਣੀਆਂ ਉਹਦੀਆਂ ਕੈਸਟਾਂ ਕੈਸਟਾਂ ਬਾਰੇ?
ਹੈ। ਮੈਂ ਜੀ ਉਹਦੇ ਕੈਸਟਾਂ ਪਹਿਲਾਂ ਮੇਰੇ ਕੋਲ ਟੇਪ ਹੁੰਦੀ ਦੂਜੀ ਜੀ ਉਹ ਸੁੱਚਾਂ ਵਾਲੀ, ਅਤੇ ਉਦੋਂ ਲਿਆ ਉਦੋਂ ਸੁਣਦੇ ਰਹੇ ਹਾਂ ਅਸੀਂ ਉਹਦੀ ਬਹੁਤ ਕੈਸਟਾਂ, ਅਤੇ ਹਜੇ ਪਈਆਂ ਨੇ ਘਰੇ।
ਹੂੰ। ਅੱਛਾ, ਕਿਵੇਂ ਰਹੇ, ਵਧੀਆ ਸੀ? ਹੂੰ।
ਅਤੇ ਜਦੋਂ ਘਰ ਕਨੀ ਮੌਕਾ ਪਿਆ ਤੁਹਾਨੂੰ ਦਿਖਾਵਾਂਗੇ ਉਹਦੀਆਂ ਕੈਸਟਾਂ, ਡੱਬੀਆਂ ਵੀ ਸਾਂਭੀਆਂ ਪਈਆਂ ਨੇ।
ਸਾਂਭ ਰੱਖੀ। ਹੂੰ। ਹੂੰ।
ਅਤੇ ਬਹੁਤ ਵਧੀਆ ਸਰਕਾਰ ਹੈ ਜੀ।
ਲੈ ਵੀ ਦੋਸਤੋ, ਇਹ ਸਨ ਪਿੰਡ ਤਾਮਕੋਟ ਦੇ ਬਾਈ ਹੋਰੇ, ਜਿੱਥੇ ਅਸੀਂ ਖੇਤਾਂ 'ਚ ਖੜੇ ਸੀ, ਗੱਲਬਾਤ ਕੀਤੀ ਹੈ ਸਾਰੀ। ਤੇ ਹੋਰ ਨਵੀਂ ਵੀਡੀਓ ਨਾਲ ਜਲਦ ਮਿਲਾਂਗੇ ਤੁਹਾਨੂੰ। ਜਲਦ ਤੱਕ ਦੇਖਦੇ ਸਾਡਾ ਚੈਨਲ JAGDA PUNJAB।